ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਸੋ ਬਣੇ ਰਹੋ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜਿਨ੍ਹਾਂ ਨੇ ਕਰਿਆ ਹੋਇਆ, ਆਪਦੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। Thanks for everyone ਸਾਡੇ ਬਲੌਗਸ ਨੂੰ, ਸਾਡੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ, ਕਿਉਂਕਿ ਇੰਨੇ ਜੋਗੀ ਮੈਂ ਹੈ ਨਹੀਂ ਸੀ ਹੈ ਨਾ, ਜਿੰਨੀ ਤੁਸੀਂ ਸਾਥ ਦਿੱਤਾ ਹੈ।
ਕੁਝ ਬਣਾਇਆ ਖਾਣ ਨੂੰ? ਬਣਾਇਆ?
ਲੈ ਮੈਂ ਲਾ ਕੇ ਦੇਵਾਂ, ਮੈਂ ਲਾ। ਇੱਧਰ ਦੇਖੋ ਜੀ।
ਟੁੱਟ ਗਿਆ। ਸਵਾਦ ਅਨੁਸਾਰ ਨਮਕ ਹੈ ਸਵਾਦ ਅਨੁਸਾਰ ਨਮਕ। ਵਿੱਚ ਦਾਲ ਆ ਗਈ। ਨਾਈਸ। ਮਾੜੇ ਪਾਣੀ ਪਾਇਆ, ਹੋਰ ਪਾਣੀ ਪਾਇਆ, ਇਹਨੇ ਥੱਲੇ ਲੱਗ ਜਾਣਾ, ਥੱਲੇ ਲੱਗ ਜਾਣਾ ਪਾਣੀ ਪਾ। ਇਹਨੇ ਫੂਕ ਦੇਣਾ ਮੈਂ। ਕੁਲਚਾ ਉਹ ਪਾਪੜਾ ਵਾਲਾ ਆਉਂਦਾ।
ਹਾਂਜੀ, ਇੱਥੇ ਫਤਿਹ ਲੱਗ ਗਿਆ ਸੀ ਆਪਦੀ ਬਣਾ ਕੇ ਮੈਗੀ ਖਾਣ, ਜਿਵੇਂ ਤੁਸੀਂ ਦੇਖਿਆ ਹੀ ਹੈ ਵੀਡੀਓ ਦੇ ਵਿੱਚ ਵੀ ਉਹਨੂੰ ਇਹ ਸੀਗਾ ਵੀ ਮੈਂ ਆਪ ਬਣਾਉਣੀ ਆ ਨਾ, ਵੀ ਮੰਮਾ ਨੂੰ ਜੇ ਬਣਾਉਣਗੇ ਵਿੱਚ ਕੁਛ ਪਾਉਣਗੇ, ਕੋਈ ਵੈਜੀਟੇਬਲ ਜਾਂ ਕੋਈ ਪਿਆਜ਼ ਵਗੈਰਾ ਹੈ ਨਾ ਤੜਕਾ, ਇਹਨੂੰ ਉਹ ਚੀਜ਼ ਵਧੀਆ ਨਹੀਂ ਲੱਗਦੀ। ਇਹਨੂੰ ਇਹ ਵਧੀਆ ਲੱਗਦੀ ਹੁੰਦੀ ਆ ਬਸ ਵੀ ਮੈਂ ਆਪੇ ਸਿੰਪਲ ਜਿਵੇਂ ਆਉਂਦੀ ਆ ਹੈ ਨਾ, ਵੀ ਮੈਗੀ ਔਰ ਮਸਾਲਾ, ਸਿਰਫ ਉਹ ਚੀਜ਼ਾਂ ਹੀ ਪਾ ਕੇ ਬਣਾ ਕੇ ਖਾਣੀਆਂ ਨੇ। ਔਰ ਸੂਪ ਥੋੜ੍ਹਾ ਵੱਧ ਚਾਹੀਦਾ ਉਹਦੇ ਵਿੱਚ, ਬਿਲਕੁਲ ਡਰਾਈ ਨਹੀਂ ਹੋਣੀ ਚਾਹੀਦੀ ਮੈਗੀ। ਉੱਦਾਂ ਵੀ ਇਹ ਜਿਵੇਂ ਆਪਾਂ ਜਾਂਦੇ ਹਾਂ ਨਾ ਜਾਂ ਮਾਰਕੀਟ ਵਗੈਰਾ ਜਾਂ ਵੀ ਘਰੇ ਵੀ ਜਾਂ ਕਈ ਵਾਰੀ ਇਹਨੂੰ ਇਹ ਹੋ ਜਾਂਦਾ ਵੀ ਸੂਪ ਦਾ ਜ਼ਿਆਦਾ ਸ਼ੌਕੀਨ ਆ ਇਹ।
ਬਸ ਮੈਂ ਅਤੇ ਮੰਮੀ ਲੱਗੇ ਸੀ ਸਬਜ਼ੀ ਕੱਟਣ। ਸਬਜ਼ੀ ਬਣਾਉਣੀ ਸੀ ਅੱਜ। ਅਸੀਂ ਤਾਂ ਜੀ ਚੱਪਣ ਕੱਦੂ ਕਹਿੰਦੇ ਹਾਂ, ਬਾਕੀ ਆਪਦਾ ਆਪਦਾ ਏਰੀਆ ਹੋਊ ਹੈ ਨਾ ਵੀ ਕੌਣ ਕੀ ਕਹਿੰਦਾ ਕਿੱਥੇ, ਕਿਉਂਕਿ ਘੀਆ ਹੋਰ ਹੁੰਦਾ, ਚੱਪਣ ਕੱਦੂ ਜਿਵੇਂ ਵੀ ਇਹ ਹੋਰ ਚੀਜ਼ ਆ। ਬਸ ਉਹਦੇ ਵਿੱਚ ਵੀ ਮੈਂ ਦੋ ਤਿੰਨ ਕੁ ਆਲੂ ਪਾਉਣੇ ਸੀ। ਵੈਸੇ ਤਾਂ ਜਣੀ ਪਾਉਂਦੇ ਨਹੀਂ ਹੈਗੇ, ਮੈਨੂੰ ਤਾਂ ਜਣੀ ਉੱਦਾਂ ਵਧੀਆ ਲੱਗਦੀ ਹੁੰਦੀ ਆ ਵੀ ਸਿਰਫ ਦੋ ਜਾਂ ਦੋ ਚਾਰ ਪਿਆਜ਼ ਵੱਧ ਪਾ ਕੇ ਜਿਹੜੀ ਆਪਾਂ ਬਣਾਉਂਦੇ ਹਾਂ। ਪਰ ਇੱਥੇ ਇਹ ਹੋ ਜਾਂਦਾ ਸਾਡੀ ਫੈਮਿਲੀ 'ਚ ਵੀ ਥੋੜ੍ਹਾ ਜਿਹਾ ਆਲੂ ਜਿਨ੍ਹਾਂ ਨੂੰ ਪਸੰਦ ਨੇ ਉਹਨਾਂ ਨੂੰ ਜ਼ਿਆਦਾ ਹੀ ਪਸੰਦ ਨੇ, ਜਿਨ੍ਹਾਂ ਨੂੰ ਨਹੀਂ ਪਸੰਦ ਹੈਗੇ ਉਹਨਾਂ ਨੂੰ ਬਿਲਕੁਲ ਹੀ ਨਹੀਂ ਪਸੰਦ ਹੈਗੇ। ਫਿਰ ਇਹਨਾਂ ਨੇ ਜਿਹੜੀ ਇੱਦਾਂ ਦੀ ਸਬਜ਼ੀ ਕੋਈ ਹੁੰਦੀ ਹੈ ਨਹੀਂ ਥੋੜ੍ਹੀ ਜਿਹੀ ਘੱਟ ਪਸੰਦ ਆ ਨਾ, ਵੀ ਉਹਦੇ ਵਿੱਚੋਂ ਆਲੂ ਲੱਭਣੇ ਹੁੰਦੇ ਨੇ, ਤਾਂ ਕਰਕੇ ਫਿਰ ਉਹਦੇ ਵਿੱਚ ਜ਼ਰੂਰੀ ਸੀਗੇ ਪਾਉਣੇ। ਫਿਰ ਕਹਿੰਦੇ ਹੁੰਦੇ ਨੇ ਵੀ ਆਪਦੀਆਂ ਖੁਆਇਸ਼ਾਂ ਜਿੱਧਰ ਨੂੰ ਮਰਜ਼ੀ ਜਾਣ, ਬਸ ਫੈਮਿਲੀ ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਮੈਂ ਲੱਗੀ ਸੀ ਤੜਕਾ ਲਾਉਣ ਅਤੇ ਤੜਕਾ ਲਾਉਣ ਲੱਗੀ ਤਾਂ ਫਿਰ ਮੈਂ ਇਹ ਸੀ ਹਲਦੀ ਡੱਬੀ ਦੇ ਵਿੱਚੋਂ ਖਤਮ ਹੋਈ ਹੋਈ ਸੀ। ਮੈਂ ਕਿਹਾ ਲੈ ਚੱਲ ਪਹਿਲਾਂ ਹਲਦੀ ਕੱਢਦੀ ਹਾਂ ਵੀ ਨਾਲੇ ਲਗਾਉਂਦੀ ਹਾਂ ਤੜਕਾ ਸਬਜ਼ੀ ਨੂੰ। ਤੜਕਾ ਲਾਇਆ ਸੀ ਆਪਾਂ ਸਿੰਪਲ ਤਰੀਕੇ ਨਾਲ। ਮੈਂ ਸਬਜ਼ੀ ਵੀ ਅਤੇ ਆਲੂ ਵੀ ਧੋ ਕੇ ਰੱਖ ਲਏ ਸੀ। ਆਲੂ ਨੂੰ ਮੈਂ ਥੋੜ੍ਹਾ ਜਿਹਾ ਸੇਕ ਪਹਿਲਾਂ ਲਵਾ ਲਿਆ ਸੀ ਕਿਉਂਕਿ ਸਬਜ਼ੀ ਜ਼ਿਆਦਾ ਨਰਮ ਸੀ, ਉਹਦੇ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਕੁਛ ਆਲੂ ਜਿਹੜੇ ਹੈਗੇ ਵੀ ਸੀ ਉਹ ਹੈਗੇ ਸੀ ਲਾਲ ਵੀ ਸ਼ੂਗਰ ਫਰੀ ਨੇ, ਜਿਹੜੇ ਸ਼ੂਗਰ ਫਰੀ ਨੇ ਉਹ ਥੋੜ੍ਹਾ ਜਿਹਾ ਬਣਨ ਲਈ ਥੋੜ੍ਹਾ ਟਾਈਮ ਲੈਂਦੇ ਨੇ, ਤਾਂ ਕਰਕੇ ਫਿਰ ਇਹ ਸੀ ਮੈਨੂੰ ਵੀ ਥੋੜ੍ਹਾ ਜਿਹਾ ਪਹਿਲਾਂ ਸੇਕ ਇਹਨੂੰ ਲਵਾ ਲੂੰਗੀ ਵੀ ਸਬਜ਼ੀ ਨੇ ਤਾਂ ਬਹੁਤ ਜਲਦੀ ਬਣ ਜਾਣਾ ਸੀ, ਤਾਂ ਕਰਕੇ। ਉਸ ਤੋਂ ਬਾਅਦ ਫਿਰ ਅਸੀਂ ਚਲੇ ਗਏ ਸੀ ਮੱਥਾ ਟੇਕਣ। ਸਾਡੇ ਪਿੰਡ ਵਿੱਚ ਜਗ੍ਹਾ ਬਣੀ ਹੋਈ ਹੈ ਇੱਕ ਉੱਥੇ। ਅਸਲ ਦੇ ਵਿੱਚ ਮੈਂ ਵੀ ਫੋਨ ਭੁੱਲ ਗਈ ਘਰੇ, ਫਤਿਹ ਦੇ ਪਾਪਾ ਵੀ ਫੋਨ ਘਰੇ ਭੁੱਲ ਗਏ, ਤਾਂ ਕਰਕੇ ਉੱਥੇ ਦੀ ਫਿਰ ਮੈਂ ਵੀਡੀਓ ਬਣਾ ਹੀ ਨਹੀਂ ਸਕੀ। ਫਿਰ ਜਦੋਂ ਕਿਸੇ ਦਿਨ ਗਏ ਨਾ ਫਿਰ ਬਣਾ ਕੇ ਲੈ ਕੇ ਆਉਂਗੀ, ਮੈਂ ਤੁਹਾਨੂੰ ਦਿਖਾਉਂਗੀ ਵੀ ਕਿਹੜੀ ਜਗ੍ਹਾ ਉਹ ਕਿੱਥੇ ਗਏ ਸੀ ਅਸੀਂ। ਹੁਣ ਤਾਂ ਜੀ ਸ਼ਾਮ ਨੂੰ ਵੀ ਜਾਣੀ ਦਿਨਾਂ ਦਾ ਕਾਫੀ ਫਰਕ ਤਾਂ ਪੈ ਗਿਆ, ਪਰ ਮੈਂ ਥੋੜ੍ਹਾ ਜਿਹਾ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀ। ਜਿਵੇਂ ਫਿਰ ਉੱਥੋਂ ਆਏ, ਉੱਥੋਂ ਆ ਕੇ ਇਹ ਹੋ ਜਾਂਦਾ ਸੀ ਧਾਰ ਚੋਣੀ ਸੀ, ਧਾਰ ਚੋ ਕੇ ਹੋਰ ਜਿਹੜੇ ਇੱਕ ਦੋ ਐਵੇਂ ਸ਼ਾਮ ਵਾਲੇ ਆਏ ਹੋ ਜਾਂਦਾ ਨਾ ਵੀ ਕੰਮ ਵਗੈਰਾ ਕਰਨ ਵਾਲੇ ਨੇ, ਉਹ ਲੱਗ ਗਈ ਸੀ, ਤਾਂ ਕਰਕੇ ਫਿਰ ਰੋਟੀ ਨੂੰ ਥੋੜ੍ਹਾ ਜਿਹਾ ਮੈਨੂੰ ਆਪ ਨੂੰ ਲੱਗਦਾ ਸੀਗਾ ਵੀ ਕੁਵੇਲਾ ਹੋ ਗਿਆ। ਪਤਾ ਨਹੀਂ ਕਿਉਂ ਜੀ, ਮੈਨੂੰ ਤਾਂ ਸ਼ਾਮ ਨੂੰ ਨਾ ਬਸ ਐਂ ਘਬਰਾਹਟ ਹੋਈ ਜਾਂਦੀ ਹੁੰਦੀ ਹੈ ਸੂਈ ਦੇਖ ਕੇ ਵੀ ਹਾਏ ਇੰਨਾ ਟਾਈਮ ਹੋ ਗਿਆ ਇੰਨਾ। ਪਤਾ ਨਹੀਂ ਇਹ ਹੋ ਜਾਂਦਾ ਵੀ ਆਪਦੇ ਮਨ ਨੂੰ ਇਹ ਹੁੰਦਾ ਨਾ ਵੀ ਜੇ ਸ਼ਾਮ ਨੂੰ ਮਤਲਬ ਰਾਤ ਨੂੰ ਆਪਾਂ ਟਾਈਮ ਸਿਰ ਪਵਾਂਗੇ ਤਾਂ ਟਾਈਮ ਸਿਰ ਉੱਠਾਂਗੇ, ਕਿਉਂਕਿ ਜੇ ਰਾਤ ਨੂੰ ਲੇਟ ਹੋ ਜਾਂਗੇ ਤਾਂ ਓਬਵੀਅਸਲੀ ਗੱਲ ਇਹ ਹੈ ਵੀ ਸਵੇਰੇ ਤਾਂ ਲੇਟ ਉੱਠ ਹੋਏਗਾ ਹੀ ਹੋਏਗਾ। ਇਹ ਹੁੰਦਾ ਵੀ ਅਰਲੀ ਮੋਰਨਿੰਗ ਜਿੰਨੀ ਮਰਜ਼ੀ ਸਾਜਰੇ ਉੱਠੋ ਹੈ ਨਾ, ਉਹਦੀ ਨਹੀਂ ਕੋਈ ਦਿੱਕਤ ਹੈਗੀ, ਪਰ ਇਹ ਆ ਵੀ ਰਾਤ ਨੂੰ ਨਹੀਂ ਲੇਟ ਹੋਣੀ ਚਾਹੀਦੀ ਸੂਈ। ਵੀ ਰਾਤ ਨੂੰ ਮੈਂ ਹੱਸਦੀ ਨਹੀਂ, ਮੈਂ ਕਹਿੰਦੀ ਹੁੰਦੀ ਹਾਂ ਸਾਢੇ ਸੱਤ ਅੱਠ ਵਜੇ ਨੂੰ, ਜਿਵੇਂ ਸੱਤ ਸਾਢੇ ਸੱਤ ਰੌਲਾ ਪਾਉਂਦੇ ਨੇ ਵੀ ਹੈ ਨਾ ਸੱਤ ਅੱਠ ਵਜੇ ਤੱਕ ਸੌਂ ਜਾਓ ਸੌਂ ਜਾਓ, ਕਿਉਂਕਿ ਜੇ ਅੱਠ ਵਜੇ ਤੱਕ ਰੌਲਾ ਪੈਂਦਾ ਤਾਂ ਨੌ ਵੱਜ ਜਾਂਦੇ ਨੇ।
ਮੈਨੂੰ ਕਹਿੰਦਾ ਤੈਨੂੰ ਥੋੜ੍ਹੀ ਜਿਹੀ ਜ਼ਿਆਦਾ ਹੀ ਕਾਹਲੀ ਰਹਿੰਦੀ ਹੈ। ਕੁਛ ਇਹ ਹੋ ਜਾਂਦਾ ਵੀ ਹੁਣ ਹੈ ਨਾ ਜਿਵੇਂ ਮੰਮੀ ਦਾ ਜਾਣ ਆਉਣ ਜੇ ਲੱਗਿਆ ਰਹਿੰਦਾ, ਜੇ ਹੋਰ ਵੀ ਜਿਵੇਂ ਹੁਣ ਘਰ 'ਚ ਵੀ ਹੋਰ ਹੈ ਨਾ ਵੀ ਕੰਮ ਕਾਰ ਵੱਧ ਜਾਂਦੇ ਨੇ, ਦੁੱਧ ਬਾਧ ਦਾ ਫਰਕ ਪੈ ਜਾਂਦਾ ਹੈ ਨਾ, ਵੀ ਜਿਵੇਂ ਆਪਾਂ ਹਜੇ ਸੁੱਚ ਨਹੀਂ ਖੋਲ੍ਹੀ ਤਾਂ ਕਰਕੇ ਫਿਰ ਉਹ ਸਾਂਭ ਸੰਭਾਲ ਦੀ ਵੱਧ ਜਾਂਦੀ ਆ ਹੈ ਨਾ। ਫਿਰ ਬੱਚੀ ਨੂੰ ਵੀ ਪਿਲਾਉਣਾ ਹੁੰਦਾ, ਬਾਲਟੀ ਤਸਲੇ ਵਗੈਰਾ ਉਹਦੇ ਵਿੱਚ ਰੱਖਣਾ ਹੁੰਦਾ ਨਾ, ਉਹ ਚੀਜ਼ਾਂ ਦਾ ਫਰਕ ਪੈ ਜਾਂਦਾ। ਅਤੇ ਮੈਂ ਤਾਂ ਜੀ ਥੱਕ ਜਾਂਦੀ ਹਾਂ ਜਾਣੀ ਪਤਾ ਨਹੀਂ ਕਾਹਤੇ ਮੇਰੇ ਤਾਂ ਸਰੀਰ ਦੀ ਬੱਸ ਹੋ ਜਾਂਦੀ ਹੈ ਸ਼ਾਮ ਤੱਕ। ਜਿਵੇਂ ਉਹ ਕਹਾਵਤ ਕਹਿੰਦੇ ਨੇ ਵੀ ਨੰਨੀ ਜਾਨ ਕਿਤਨੇ ਕਾਮ ਹੈ ਨਾ, ਉਹ ਕੰਮ ਹੋ ਬਸ ਆਪ ਨੂੰ ਐਂ ਹੋ ਜਾਂਦਾ, ਸ਼ਾਮ ਨੂੰ ਬਿਸਤਰਾ ਮਸਾਂ ਮਿਲਦਾ ਜੀ। ਇਹਨਾਂ ਨੇ ਸਾਰਿਆਂ ਨੇ ਰੋਟੀ ਖਾ ਲਈ ਸੀ, ਮੈਂ ਲੱਗੀ ਹੋਈ ਸੀ ਜਾਗ ਦਾ ਕਰਨ, ਕਿਉਂਕਿ ਕੁਛ ਦੁੱਧ ਗਰਮ ਕਰਿਆ ਹੋਇਆ ਸੀ ਉਹਦਾ ਅਤੇ ਕੁਛ ਇਹ ਹੋ ਜਾਂਦਾ ਸੀ ਮੈਂ ਲਾਉਣਾ ਸੀ ਜਾਗ ਵਗੈਰਾ। ਮੈਂ ਕਿਹਾ ਵੀ ਜੇ ਠੰਡਾ ਹੋ ਗਿਆ ਫਿਰ ਮੁਸ਼ਕਿਲ ਹੋ ਜੂਗੀ, ਵੀ ਫਿਰ ਦੁਬਾਰਾ ਗਰਮ ਕਰਨ ਵਾਲਾ ਕੰਮ ਹੋ ਜਾਣਾ। ਤਾਂ ਕਰਕੇ ਫਿਰ ਇਹਨਾਂ ਨੇ ਸਭ ਨੇ ਆਪਦੀ ਆਪਦੀ ਰੋਟੀ ਖਾ ਲਈ ਸੀ। ਮੇਰੇ ਐਵੇਂ ਕਿਚਨ ਦੇ ਥੋੜ੍ਹੇ ਜਿਹੇ ਇੱਕ ਦੋ ਕੁ ਇਹੋ ਜਿਹੇ ਕੰਮ ਰਹਿੰਦੇ ਸੀ ਵੀ ਪੀਣ ਵਾਲਾ ਪਾਉਣਾ ਸੀ ਅਤੇ ਬਾਕੀ ਇਹ ਕਰਨ ਵਾਲਾ ਸੀ ਮੇਰਾ। ਅਤੇ ਰੋਟੀ ਪਾਣੀ ਖਾ ਕੇ ਆਪਾਂ ਭਾਂਡੇ ਚੱਕ ਕੇ ਹੋ ਗਏ ਸੀ ਵਿਹਲੇ, ਸਭ ਨੂੰ ਦੁੱਧ ਫੜਾਤਾ ਸੀ ਆਪਦਾ, ਸਭ ਦੁੱਧ ਦਾ ਪੀ ਕੇ। ਇੱਥੇ ਮੈਂ ਆਈ ਸੀ ਬਾਹਰ ਵਿਹੜੇ ਦੇ ਵਿੱਚ ਗੇੜਾ ਕੱਢਣ, ਉਦੋਂ ਦੇਖਦੀ ਸੀ ਸਾਰੀ ਰਾਤ ਐਨ ਕਾਲੀ ਓ ਕਾਲੀ ਆ। ਇਹ ਆਪਣੇ ਗੁਆਂਢ ਦੇ ਵਿੱਚ ਵਿਆਹ ਏ ਅਸਲ ਦੇ ਵਿੱਚ, ਉਹਨਾਂ ਦੇ ਲਾਈਆਂ ਹੋਈਆਂ ਨੇ ਇਹ ਆਂਡੀਆਂ। ਮੈਂ ਆਹ ਬਾ ਮਤਲਬ ਆਲੇ ਦੁਆਲੇ ਇਹ ਦਿਖਾਉਂਦੀ ਸੀ, ਕੋਈ ਤਾਰਾ ਜਾਂ ਕੁਛ ਵੀ ਨਹੀਂ ਸੀ ਚਮਕਦਾ, ਸਿਰਫ ਉਹਨਾਂ ਦੀ ਜੋ ਲਾਈਟਿੰਗ ਹੋਈ ਹੋਈ ਸੀ ਨਾ ਉਹੀ ਚਮਕਦੀ ਸੀ, ਹੋਰ ਇੱਦਾਂ ਸਾਰੀ ਐਨ ਕਾਲੀ ਰਾਤ। ਜਿਵੇਂ ਹੁਣ ਤਾਂ ਚਲੋ ਇਹ ਹੁੰਦਾ ਹੈ ਨਾ ਵੀ ਥੋੜ੍ਹਾ ਜਿਹਾ ਫਰਕ ਆ ਦਿਨਾਂ ਦਾ, ਵੀ ਜਿਵੇਂ ਗਰਮੀ ਵਾਲੀਆਂ ਥੋੜ੍ਹੀਆਂ ਰਾਤਾਂ ਇੰਨੀਆਂ ਨਹੀਂ ਸੰਘਣੀਆਂ ਹੁੰਦੀਆਂ, ਜਿਵੇਂ ਸਰਦੀਆਂ ਦੀਆਂ ਰਾਤਾਂ ਉਹ ਜ਼ਿਆਦਾ ਸੰਘਣੀਆਂ ਹੁੰਦੀਆਂ ਨੇ। ਇੱਥੇ ਹੀ ਕਰਦੇ ਹਾਂ blog the end. Okay, bye, take care.